ਦੇ ਮਾਲਵਾ ਖਿੱਤੇ ਦੇ ਵਿੱਚ ਪਸ਼ੂ ਧਨ ਅਤੇ ਅਣਪਛਾਤੇ ਵਾਇਰਸ ਦੇ ਹਮਲੇ ਕਾਰਨ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੱਸਦੇ ਕਿ ਪਸ਼ੂ ਧਨ ਦੀ ਹੋ ਰਹੀ ਲਗਾਤਾਰ ਮੌਤਾਂ ਨੂੰ ਵੇਖਦੇ ਹੋਏ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇਸ ਅਣਪਛਾਤੇ ਵਾਇਰਸ ਦਾ ਪਤਾ ਲਗਾਉਣ ਦੇ ਲਈ ਚੰਡੀਗੜ੍ਹ ਅਤੇ ਜਲੰਧਰ ਤੋਂ ਟੀਮਾਂ ਮਾਲਵੇ ਖੇਤਰ ਦੇ ਵਿੱਚ ਭੇਜੀਆਂ ਜਾ ਰਹੀਆਂ ਨੇ, ਤਾਂ ਜੋ ਹੋ ਰਹੇ ਨੁਕਸਾਨ ਤੋਂ ਜਿਹੜਾ ਕਿ ਬਚਾਅ ਕੀਤਾ ਜਾ ਸਕੇ। ਤੇ ਉੱਥੇ ਬਠਿੰਡਾ ਦੇ ਪਿੰਡ ਸੂਚ ਅਤੇ ਰਾਏਕਵਾਲਾ ਵਿੱਚ ਡੇਢ ਸੌ ਦੇ ਕਰੀਬ ਪਸ਼ੂ ਧਨ ਦੀ ਮੌਤ ਹੋ ਗਈ ਹੈ। ਤਾਂ ਉੱਥੇ ਪਸ਼ੂ ਧਨ ਦੀ ਇਹ ਮੌਤ ਇੱਕ ਹਫ਼ਤੇ ਦੇ ਵਿੱਚ ਹੋਈ ਹੈ। ਇਹਨਾਂ ਮੌਤਾਂ ਦੇ ਲਈ ਇਨਫੈਕਸ਼ਨ ਪਸ਼ੂਆਂ ਦੀ ਮੌਤ ਦਾ ਕਾਰਨ ਦੱਸਿਆ ਜਾ ਰਿਹਾ ਹੈ। ਦੱਸਦੇ ਕਿ ਪਸ਼ੂ ਧਨ ਦੀਆਂ ਲਗਾਤਾਰ ਹੋ ਰਹੀਆਂ ਮੌਤਾਂ ਦੇ ਮੱਦੇਨਜ਼ਰ ਪਸ਼ੂ ਪਾਲਣ ਵਿਭਾਗ ਦੀਆਂ ਟੀਮਾਂ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਬਿਮਾਰ ਪਸ਼ੂਆਂ ਦੇ ਟੀਕੇ ਲਗਾਏ ਜਾ ਰਹੇ ਨੇ।
ਇਹ ਬਿਮਾਰੀ ਜੀ ਆਪਣੇ ਨੂੰ ਫੇਫੜਿਆਂ 'ਚ ਵਿੱਚ ਪਾਣੀ ਭਰ ਜਾਂਦਾ ਇੱਥੇ, ਤੇ ਉਦੋਂ ਬਾਅਦ ਵੀ ਡੈਥ ਹੋ ਜਾਂਦੀ, ਇੱਕਦਮ ਵੀ ਪਸ਼ੂ ਡਿੱਗ ਪੈਂਦਾ ਜੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਕੀ ਕਦਮ ਚੱਕੇ ਗਏ ਆ?
ਪ੍ਰਸ਼ਾਸਨ ਜਿਵੇਂ ਡਾਕਟਰ ਸਾਹਿਬ ਸਾਡੇ ਜੀ ਮਤਲਬ ਜਿਹੜੀ ਡਿਊਟੀ ਹੈ ਜੀ, ਉਹ ਐਵੇਂ ਕਿ ਸਾਡਾ ਵਧੀਆ ਸਾਥ ਦੇ ਰਹੇ ਆ ਜਿੰਨੇ ਜੋਗੇ ਵੀ ਹੈਗੇ ਆ। ਬਾਕੀ ਮੈਡੀਸਨ ਵਗੈਰਾ ਵੀ ਉਹ ਆਪਦੇ ਕੋਲੋਂ ਥੋੜ੍ਹੀ ਘਣੀ ਜਿੰਨੀ ਕੁ ਚੱਲ ਉਹਨਾਂ ਦੀ ਗੁੰਜਾਇਸ਼ ਉਹਦੇ ਹਿਸਾਬ ਨਾਲ ਸਾਨੂੰ ਦੇਈ ਜਾਂਦੇ ਜੀ। ਤੇ ਬਾਕੀ ਪ੍ਰਸ਼ਾਸਨ ਤੁਸੀਂ ਐਂ ਕੋਈ ਵਧੀਆ ਚੰਗੀ ਦਵਾਈ ਹੋਰ ਸਾਡੇ ਪਿੰਡ ਨੂੰ ਮਿਲੇ ਜੀ। ਤੇ ਵੈਸੇ ਮੰਨ ਲਾ ਜਿਵੇਂ ਜਿਹੜੇ ਡਾਕਟਰ ਸਾਹਿਬ ਸੀਗੇ ਹੁਣ ਸਾਡੇ ਇਹਦੀ ਡਿਊਟੀ ਹੈ ਮੰਨ ਲਾ।
ਹਾਂਜੀ।
ਉਦੋਂ ਬਾਅਦ ਉਹ ਟੀਮਾਂ ਇੱਥੇ ਡਾਕਟਰ ਦੀਆਂ ਟੀਮਾਂ ਹੀ ਪਹੁੰਚੀਆਂ ਤੇ ਉਹ ਟੀਮ ਸਾਰੇ ਪਸ਼ੂਆਂ ਦੇ ਟੈਸਟ ਮਤਲਬ ਉਹ ਸਿਰੇ ਤਾਈਂ ਪਹੁੰਚੇ ਨਹੀਂ ਹਨ ਜਿੱਥੋਂ ਤਾਈਂ ਜਾਣੇ ਸੀਗੇ। ਤਕਰੀਬਨ ਪਹਿਲੀ ਵਾਰ ਜਦੋਂ ਟੀਮ ਆਈ ਹੈ, ਦਸ ਪਸ਼ੂਆਂ ਦੇ ਟੈਸਟ ਸੀਗੇ, ਉਹਨਾਂ ਦੇ ਵਿੱਚੋਂ ਇੱਕ ਟੈਸਟ ਵੀ ਇੱਕ ਟੈਸਟ ਹੀ ਸਿਰੇ ਗਏਗਾ ਸਹੀ, ਉਹ ਕੋਈ ਮਤਲਬ ਉਹਨਾਂ ਦੀ ਦੇਖਭਾਲ ਸਹੀ ਨਹੀਂ ਹੋਈ।
ਹੁਣ ਤਾਈਂ ਕਿੰਨੇ ਪਸ਼ੂਆਂ ਦਾ ਨੁਕਸਾਨ?
ਹੁਣ ਤਾਂ ਘੱਟ ਤੋਂ ਘੱਟ ਜੀ ਪੰਜਾਹ ਦੇ ਕਰੀਬ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ ਜੀ, ਵਧੀਆ ਪੂਰੇ ਭਾਰੀ ਮੁੱਲ ਦੇ ਕੀਮਤੀ ਪਸ਼ੂਆਂ ਦੇ। ਤੇ ਹਰੇਕ।
ਪੂਰੇ ਜ਼ਿਲ੍ਹੇ ਵਿੱਚ ਨਹੀਂ ਹੈਗੇ ਇਸ ਤਰੀਕੇ ਮਾਮਲੇ, ਦੋ ਇੱਕ ਪਿੰਡ ਹੈਗੇ ਆ ਜਿੱਥੇ ਥੋੜਾ ਜਿਹਾ ਹਫਤਾ ਪਹਿਲਾਂ ਮੈਨੂੰ ਸੂਚ ਦਾ ਪਤਾ ਲੱਗਿਆ ਸੀ ਤੇ ਹੁਣ ਇੱਕ ਜਿਹੜਾ ਰਾਇਕੇ ਕਲਾਂ ਹੈ ਉਹਦੀ ਇਨਫੋਰਮੇਸ਼ਨ ਮਿਲੀ ਹੈ। ਤੇ ਸੂਚ ਵਿੱਚ ਲਗਭਗ ਵੀਹ ਬਾਈ ਜਾਨਵਰਾਂ ਦੀ ਮੌਤ ਹੋਈ ਹੈ ਤੇ ਰਾਇਕੇ ਕਲਾਂ ਵਿੱਚ ਚੌਂਤੀ ਪੈਂਤੀ ਜਾਨਵਰਾਂ ਦੀ ਮੌਤ ਹੋਈ ਹੈ। ਤੇ ਇਹਦੇ ਵਿੱਚੋਂ ਪਹਿਲਾਂ ਇਹ ਸਸਪੈਕਟ ਕਰ ਰਹੇ ਸੀਗੇ ਕਿ ਹੈਮੋਰੇਜਿਕ ਸੈਪਟੀਸੀਮੀਆ ਹੈ, ਉਹਦੇ ਸੈਂਪਲਸ ਵੀ ਲਏ ਸੀਗੇ। ਤੇ ਮੈਂ ਜਿਹੜੀ ਆਪਣੀ ਯੂਨੀਵਰਸਿਟੀ ਦੇ ਕਾਲਜ ਇੱਥੇ ਹੈਗਾ ਵੈਟਨਰੀ ਦਾ ਰਾਮਪੁਰਾ ਫੁੱਲ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਉਹਨਾਂ ਨੇ ਆਪਣੀ ਟੀਮ ਵੀ ਭੇਜੀ ਸੀ, ਪਰ ਉਹਦੇ ਵਿੱਚ ਐਚ ਐਸ ਕਨਫਰਮ ਨਹੀਂ ਹੋਇਆ। ਤੇ ਹੁਣ ਜਿਹੜੇ ਹੈਗੇ ਆ ਕੁਝ ਕੇਸਿਸ ਵਿੱਚ, ਦੋ ਕੇਸਿਸ ਸੂਚ, ਦੋ ਕੇਸਿਸ ਇੱਥੇ ਉਹ ਐਫ ਐਮ ਡੀ ਜਿਹੜਾ ਹੈਗਾ ਉਹਦੀ ਡਾਇਗਨੋਸਿਸ ਹੋਈ ਹੈ, ਪਰ ਬਾਕੀ ਜਿਹੜੇ ਹੈਗੇ ਆ ਉਹ ਨਿਊਮੋਨਿਕ ਹੈ ਤਾਂ ਉਹ ਐਫ ਐਮ ਡੀ ਦੇ ਨਾਲ ਉਹਦੇ ਜਿਹੜੇ ਬਾਕੀ ਲੱਛਣ ਹੈ ਉਹ ਮੈਚ ਨਹੀਂ ਕਰ ਰਹੇ। ਤੇ ਕੱਲ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਉਹ ਉੱਪਰੋਂ ਡਾਇਰੈਕਟੋਰੇਟ ਤੋਂ ਵੀ ਟੀਮ ਭੇਜੀ ਸੀਗੀ, ਜਲੰਧਰ ਤੋਂ ਵੀ ਟੀਮ ਆਈ ਹੈਗੀ ਹੈ ਤੇ ਜਿਹੜਾ ਉਹਨਾਂ ਨੇ ਸੈਂਪਲਸ ਕਲੈਕਟ ਕੀਤੇ ਨੇ, ਤੇ ਮੈਂ ਇਹ ਸਮਝਦਾ ਕਿ ਉਹ ਜਲਦੀ ਹੀ ਉਹਦਾ ਕੋਈ ਜਿਹੜਾ ਡਾਇਗਨੋਸਿਸ ਹੈ ਉਹ ਇਨਸ਼ੋਰ ਕਰਾਂਗੇ ਕਿ ਜੀ ਫਾਈਨਲ ਡਾਇਗਨੋਸਿਸ ਕੀ ਬਣਦਾ ਹੈ। ਉਹਦੇ ਬੇਸਿਸ ਤੇ ਜਿਹੜਾ ਕਿਸਾਨਾਂ ਨੂੰ ਆਪਾਂ ਸੂਚਨਾ ਦੇਣੀ ਹੈ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਕਿਸ ਤਰੀਕੇ ਨਾਲ ਇਹਨੂੰ ਸਾਹਮਣਾ ਚਾਹੀਦਾ, ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਜਾਗਰੂਕਤਾ ਕਰਾਂਗੇ।
ਪਸ਼ੂ ਪਾਲਣ ਦੇ ਜਿਹੜੇ ਮਾਲਕ ਨੇ, ਉਹਨਾਂ 'ਚ ਡਰ ਦਾ ਮਾਹੌਲ ਆ ਜੀ, ਕੋਈ ਹਦਾਇਤਾਂ ਦਿੱਤੀਆਂ ਗਈਆਂ ਹੁਣ ਪ੍ਰਸ਼ਾਸਨ ਵੱਲੋਂ?
ਦੇਖਿਏ, ਜਿਵੇਂ ਮੈਂ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਵਾਇਰਲ ਹੈ ਐਫ ਐਮ ਡੀ ਜਿਹੜਾ ਹੈਗਾ, ਦੋ ਦੋ ਕੇਸਿਸ ਜਿਹੜੇ ਆਪਣੇ ਆਏ ਨੇ ਉਹ ਦੋਨੋਂ ਐਫ ਐਮ ਡੀ ਦੇ ਹੈ, ਉਹ ਵਾਇਰਲ ਕੇਸਿਸ ਨੇ। ਤੇ ਮੂੰਹ ਖੁਰ ਦੀ ਬਿਮਾਰੀ ਜਿਵੇਂ ਆਪਾਂ ਸਾਰੇ ਹੀ ਮੰਨਦੇ ਹਾਂ, ਤੇ ਇਹਦੇ ਵਿੱਚ ਜਿਹੜਾ ਉਹਨਾਂ ਨੂੰ ਪਾਣੀ ਤੋਂ ਕਿਸ ਤਰੀਕੇ ਨਾਲ ਨਾਰਮਲੀ ਹਮ ਇਸਤੇਮਾਲ ਕਰਦੇ ਹੈ, ਕਿ ਕਿਹੜਾ ਕਿਹੜਾ ਕੈਮੀਕਲ ਆਪਾਂ ਯੂਜ਼ ਕਰਦੇ ਹਾਂ, ਤੇ ਮੈਡੀਸਨ ਨਾਰਮਲੀ ਆਪਾਂ ਐਂਟੀਬਾਇਓਟਿਕਸ ਬਹੁਤ ਘੱਟ ਦਿੰਦੇ ਨੇ, ਸਿਰਫ ਸੈਕੰਡਰੀ ਇਨਫੈਕਸ਼ਨ ਨੂੰ ਪ੍ਰੋਵਾਈਡ ਕਰਨ ਦੇ ਲਈ। ਪਰ ਉਹ ਐਫ ਐਮ ਡੀ ਦੇ ਕੇਸਿਸ ਨੂੰ ਇਹ ਜਿਹੜੀ ਸਟ੍ਰੇਨ ਹੈ, ਇਹ ਕਹਿੰਦੇ ਕਿ ਮੋਸਟਲੀ ਇਹ ਹਾਰਟ ਰਿਲੇਟਡ ਸਟ੍ਰੇਨ ਹੈ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ, ਬਹੁਤ ਜਲਦੀ ਡੈਥ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪਸ ਵਿੱਚ ਜਾਨਵਰਾਂ ਦਾ ਮਿਕਸ ਹੋਣਾ ਜਿਹੜਾ ਹੈਗਾ, ਉਹ ਆਪਾਂ ਕੁਝ ਸਮੇਂ ਦੇ ਲਈ ਰੋਕ ਲਈਏ ਕਿ ਜ਼ਿਆਦਾ ਇੱਕ ਦੂਜੇ ਦੇ, ਇੱਕ ਪਿੰਡ ਦੇ ਜਾਨਵਰ ਦੂਜੇ ਪਿੰਡ ਵਿੱਚ ਨਾ ਜਾਣ, ਜਾਂ ਇੱਕ ਪਿੰਡ ਵਿੱਚ ਵੀ ਜਿੱਥੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਇਹਨੂੰ ਆਈਸੋਲੇਟ ਕਰ ਸਕਦੇ ਹਾਂ, ਉਸ ਸਮੇਂ ਦੇ ਲਈ ਕੁਝ ਸਮੇਂ ਦੇ ਲਈ ਇਹਨੂੰ ਆਈਸੋਲੇਟ।
ਚ ਬਾਈ ਮੌਤਾਂ ਦੀ ਪੁਸ਼ਟੀ ਹੋਈ ਹੈ, ਜਿਹੜੀਆਂ ਕਿ ਕਈ ਕਾਰਨਾਂ, ਵੱਖ-ਵੱਖ ਕਾਰਨਾਂ ਕਰਕੇ ਮਰ ਰਹੀਆਂ ਨੇ। ਉਹਦੇ ਵਿੱਚ ਨਾਈਟ੍ਰੇਟ ਪੁਆਇਜ਼ਨਿੰਗ ਵੀ ਹੈ ਔਰ ਨਮੋਨੀਆ ਵੀ ਹੈ ਔਰ ਜ਼ਿਆਦਾ ਬੁਖਾਰ ਤੇ ਹੋਰ ਲੱਛਣ ਵੀ ਹਨ। ਜੋ ਰਾਇਕੇ ਕਲਾਂ ਪਿੰਡ ਹੈ, ਉੱਥੇ ਪੰਦਰਾਂ ਦਿਨਾਂ ਦੇ ਵਿੱਚ ਤਕਰੀਬਨ ਛੱਤੀ ਮੌਤਾਂ ਦੀ ਪੁਸ਼ਟੀ ਹੋਈ ਹੈ, ਜਿਹਦੇ ਵਿੱਚੋਂ ਅਠਾਰਾਂ ਛੇ ਮਹੀਨਿਆਂ ਤੋਂ ਘੱਟ ਦੇ ਕਟਰੂ ਬਛਰੂ ਹਨ। ਉੱਥੇ ਵੀ ਪੱਠਿਆਂ ਦੇ ਵਿੱਚ ਨਾਈਟ੍ਰੇਟ ਪੁਆਇਜ਼ਨਿੰਗ ਆਈ ਹੈ ਔਰ ਸੈਂਪਲ ਅਸੀਂ ਦੋਨਾਂ ਥਾਵਾਂ ਦੇ ਹੀ ਭੇਜੇ ਹਨ, ਜੋ ਕਿ ਪੂਰੀ ਕਨਫਰਮੇਸ਼ਨ ਲੈਬਾਰਟਰੀ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਮੌਤ ਦਾ ਅਸਲੀ ਕਾਰਨ।
ਡਾਕਟਰ ਸਾਹਿਬ, ਇਹ ਕੋਈ
ਤੇ।